ਅੱਜ ਦੀ ਵੀਡੀਓ 'ਚ ਬਣਾਵਾਂਗੇ ਬਈ ਆਪਾਂ ਇਹ ਜਾਲ ਨੂੰ mini poultry farm. Good morning Bella ਜੀ, ਆਜੋ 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 ਆਜੋ, ਭਾਜੋ ਘਰੇ, ਚਲੋ ਚਲੋ, ਚੱਲ ਘਰੇ ਚੱਲ, ਉੱਡਿਆ ਆ ਇੱਥੇ ਰੱਖ। ਲਓ ਜੀ, ਇਹ ਲਾ ਦਿੰਨੇ ਆਪਾਂ ਐਂ ਕਰਕੇ। ਆਜੋ ਜੀ, ਗੁੱਡ ਮਾਰਨਿੰਗ। ਚਲੋ ਵੀ ਇੱਧਰ ਬਾਹਲੀ ਤਕੜੀ ਗੈਂਗ ਆ ਬਈ, ਬਾਹਲੀ ਤਕੜੀ, ਦੇਖੋ ਕਿੰਨੇ ਨੇ। ਚਲੋ ਚਲੋ ਚਲੋ, ਸ਼ੂਟਰ ਭੱਜਿਆਓ, ਆਜੋ ਵੀ ਤੁਸੀਂ ਵੀ ਆਜੋ, ਭਾਜੋ, ਆਜੋ ਵੀ ਤੁਸੀਂ ਵੀ ਆਜੋ, ਭਾਜੋ, ਚਲੋ ਉੱਡਿਓ ਫਟਾਫਟ ਫਟਾਫਟ ਜਲਦੀ, ਮਿੰਟ ਮਾਰੋ, ਮਿੰਟ ਮਿੰਟ ਮਿੰਟ। ਚਲੋ ਜੀ, ਚਲੋ ਚਲੋ, ਕਿਹੜੇ ਰਹਿ ਗਏ? ਭੱਜ ਕੇ ਭੱਜ ਕੇ। ਲਓ ਜੀ, ਇਹ ਆ ਗਏ ਸਾਰੇ ਬਾਹਰ। ਆ ਰਹਿ ਗਈ ਇੱਕ, ਇਹ ਆਪੀ ਆ ਜੂਗੀ। ਆਏ ਤੇਰੀ ਬਾਂਗ, ਆ ਜਾਓ ਵੀ ਪੱਠਿਓ, ਭੱਜ ਕੇ, ਸ਼ਾਬਾਸ਼। ਆ ਜਾਓ ਵੀ ਟਰਕੀਓ, ਗੁੱਡ ਮਾਰਨਿੰਗ। ਸਾਰੇ ਰਿਲੈਕਸ ਹੁੰਦੇ ਆਉਂਦੇ ਨੇ ਜਦੋਂ ਬਾਹਰ ਆਉਂਦੇ ਨੇ ਐਕਸਰਸਾਈਜ਼ ਕਰਦੇ। ਕਿਹੜੇ ਰਹਿ ਗਏ? ਆ ਰਹਿ ਗਏ। ਆ ਜਾ ਵੀ, ਭੱਜਿਆ, ਭੱਜ ਕੇ ਭੱਜ ਕੇ ਭੱਜ ਕੇ। ਚਲੋ ਬ੍ਰਹਮਾ ਜੀ ਆ ਜਾਓ। ਆ ਗਈ ਬ੍ਰਹਮਾ, ਆਇਆ ਵੀ ਤੂੰ ਵੀ ਆਇਆ। ਫਰੋਜਲ ਆਇਆ, ਭੱਜਿਆ। ਕਿੱਧਰ ਆ ਗਈ ਤੂੰ? ਜਲਦੀ ਨਹੀਂ। ਇਹ ਵੀ ਚਾਣ ਚੱਕ ਆ ਕੇ ਡਰਾ ਦਿੰਦੀ ਆ। ਚੱਲ ਉਧਰ ਲੱਸੀ ਪੀ ਲੈ, ਚੱਲ ਕੱਢ ਦਾਂਗਾ ਲੱਸੀ। ਇਹਦੇ ਵਾਸਤੇ ਕਿ ਜਾਨਵਰਾਂ ਵਾਸਤੇ ਆ? ਗੇਟ ਖੋਲ ਦੋ, ਆਪੇ ਭੱਜੂਗੀ। ਬਸ ਪੀਓ ਵੀ ਲੱਸੀ ਦੱਬ ਕੇ। ਉਹ ਕਿੱਧਰ ਗਏ ਮੁਰਗੇ ਯਾਰ ਦੂਜੇ? ਸ਼ੂਟਰ, ਉਹ ਡਾਕੂ, ਚੱਲ ਲੱਸੀ ਪੀ ਜਾ ਕੇ, ਤਕੜੇ ਹੋ ਜਾਓ। ਸ਼ੂਟਰ ਨੂੰ ਵੀ ਭੇਜੀਏ, ਇਹ ਵੀ ਪੀ ਲੂਗਾ। ਚੱਲ ਵੀ ਸ਼ੂਟਰ, ਲੱਸੀ ਪੀ ਲੈ, ਪੀ ਪੀ, ਸ਼ਾਬਾਸ਼। ਚਲੋ, ਤੁਹਾਨੂੰ ਕੀ ਹੋ ਗਿਆ, ਸਵੇਰੇ ਸਵੇਰੇ ਵੜ ਗਈਆਂ ਤੈਨੇ? ਆ ਤੋੜ ਲਿਆ ਜੀ ਆਪਾਂ ਪਾਲਕ ਆਪਣੀਆਂ ਚਿੜੀਆਂ ਵਾਸਤੇ। ਓ ਮਾਈ ਗੋਡ, ਨਿੰਬੂ ਵੀ ਬਹੁਤ ਸੋਹਣੇ ਲੱਗੇ ਹੋਏ ਆ। ਅੱਜ ਦਿੰਨੇ ਇਹਨਾਂ ਨੂੰ ਪਾਰਟੀ, ਸੌਫਟ ਫੂਡ ਖਵਾਉਣੇ ਅੱਜ ਇਹਨਾਂ ਨੂੰ। ਪਹਿਲਾ ਫੂਡ ਆ ਬਈ ਇਹਨਾਂ ਦਾ ਠੰਡ ਦਾ, ਹਨਾ, ਠੰਡ ਦੇ ਵਿੱਚ ਪਾਲਕ ਹੁੰਦਾਗਾ, ਤਾਂ ਬਈ ਅੱਜ ਪਹਿਲੀ ਵਾਰ ਤੋੜਿਆਗਾ। ਆਜੋ ਵੀ ਖਾ ਲਓ, ਬਹੁਤ ਸ਼ੌਂਕ ਨਾਲ ਖਾਂਦੀਆਂ ਨੇ ਬਈ। ਹੁਣ ਦੇਖਿਓ ਕਿਵੇਂ ਆਉਣਗੀਆਂ ਭੱਜੀਆਂ। ਆਜੋ ਸਾਰੀਆਂ। ਆ ਲਓ ਬਈ, ਇੱਕ ਤਾਂ ਆ ਵੀ ਗਿਆ। ਹੁਣ ਦੇਖਿਓ ਬਈ ਕਿਵੇਂ ਡਿੱਗਦੇ ਸਾਰੇ। ਦੋ ਆ ਗਏ, ਹੁਣ ਆਉਣਗੇ ਸਾਰੇ ਭੱਜੇ, ਦੇਖੀ ਚੱਲਿਓ। ਆ ਆ ਗਏ, ਚੱਕੋ ਜੀ, ਦੈੜ ਦੈੜ ਡਿੱਗਣਗੇ ਸਾਰੇ। ਬਾਹਲੇ ਸ਼ੌਂਕ ਨਾਲ ਖਾਂਦੇ ਆ ਬਈ, ਬਾਹਲੇ ਜ਼ਿਆਦੇ ਸ਼ੌਂਕ ਨਾਲ।
ਅੱਜ ਦੀ ਵੀਡੀਓ 'ਚ ਬਣਾਵਾਂਗੇ ਬਈ ਆਪਾਂ ਇਹ ਜਾਲ ਨੂੰ Mini poultry farm. ਇਹਦੇ ਲਈ ਚਾਹੀਦਾ ਆਪਾਂ ਨੂੰ ਇੱਕ ਪੰਨਾ ਛੱਤ ਤੇ ਪਾਉਣ ਲਈ, ਉਸ ਤੋਂ ਬਾਅਦ ਇੱਕ ਪੱਲੜ ਆ ਸਾਰੇ ਦੇ ਉੱਤੇ ਪਾਉਣ ਲਈ, ਅੰਦਰ ਝੋਨੇ ਦਾ ਬੂਰਾ ਵਿਛਾਉਣ ਲਈ ਤੇ ਉੱਤੇ ਰੱਖਣ ਨੂੰ ਪਰਾਲੀ ਤਾਂ ਕਿ ਇਹ ਗਰਮ ਰਵੇ, ਤਿੰਨ ਚਾਰ ਫੀਡਰ ਤੇ ਦੋ ਤਿੰਨ ਲਾਈਟਾਂ। ਤਾਂ ਬਈ ਘੈਂਟ ਜਿਹਾ ਬਣਾ ਦਾਂਗੇ Mini poultry farm, ਨਿਆਰਾ ਆਜੂ ਅੱਜ, ਦੇਖਦੇ ਆਇਓ। ਆਹ ਕੱਢ ਲਿਆ ਵੱਡਾ ਪੱਲੜ, ਇਹ ਸਾਰੇ ਜਾਲ ਦੇ ਉੱਤੇ ਆਜੂਗਾ ਬਈ, ਬਹੁਤ ਵੱਡਾ ਗਾ। ਆ ਪਹੁੰਚ ਗਏ ਆਪਣੇ ਕੋਲੇ ਝੋਨੇ ਦਾ ਬੂਰਾ ਬਈ, ਤਿੰਨ ਗੱਟੇ ਆ ਪਏ ਨੇ। ਤੇ ਆਹ ਝੋਨੇ ਦਾ ਬੂਰਾ ਬਈ ਪਾਣੀ ਨੂੰ ਸੋਕ ਜਾਂਦਾ, ਗਿੱਲੀਆਂ ਬਿੱਠਾਂ ਹੋਣ ਉਹਨੂੰ ਵੀ ਸੋਕ ਜਾਂਦਾ। ਤਿੰਨ ਗੱਟੇ ਇੱਧਰ ਨੇ ਤੇ ਤਿੰਨ ਚਾਰ ਗੱਟੇ ਆ ਪਏ ਨੇ, ਤਾਂ ਬਹੁਤ ਆ ਝੋਨੇ ਦਾ ਬੂਰਾ। ਤੇ ਇੱਧਰ ਲਿਆਂਦਾ ਵੱਡਾ ਫੀਡਰ ਬਈ, ਦੇਖੋ ਆਹ ਪੂਰਾ ਵੱਡਾ ਫੀਡਰ ਆ, ਇਹ 'ਚ ਦਸ ਪੰਦਰਾਂ ਮੁਰਗੀਆਂ ਇੱਕੋ ਟਾਈਮ ਤੇ ਖਾ ਸਕਦੀਆਂ ਨੇ। ਦੋ ਤਿੰਨ ਫੀਡਰ ਆਪਣੇ ਕੋਲੇ ਹੋਰ ਪਏ ਨੇ। ਤੇ ਉਸ ਤੋਂ ਬਾਅਦ ਵੀਰੇ ਇੱਧਰ ਲਿਆਂਦੇ ਬੱਲਬ ਵੱਡੇ, ਦੋ ਸੌ ਵਾਟ ਵਾਲੇ ਬੱਲਬ ਲਿਆਂਦੇ ਬਈ, ਇਹ ਗਰਮ ਰੱਖਣਗੇ ਆਪਣੇ Mini poultry farm ਨੂੰ। ਤੇ ਬਈ ਪੱਲੜ ਪਾਤਾ, ਦੇਖੋ ਸਾਰੇ ਦੇ ਉੱਤੇ ਪੱਲੜ ਆ ਗਿਆ ਛੱਤ ਤੇ, ਤੇ ਇੱਧਰ ਸਾਈਡ ਤੇ ਵੀ ਆ ਗਿਆ। ਆਹ ਪੱਲੜ ਨੂੰ ਥੱਲੇ ਡੇਗ ਦਾਂਗੇ ਕੇਰਾਂ, ਪਹਿਲਾਂ ਅੰਦਰ ਤਿਆਰੀ ਕਰ ਲਈਏ, ਝੋਨੇ ਦਾ ਬੂਰਾ ਵਿਛਾ ਦਈਏ ਤੇ ਲਾਈਟਾਂ ਲੂਟਾਂ ਲਾ ਦਈਏ, ਪਹਿਲਾਂ ਆਹ ਕੰਮ ਕਰ ਲਈਏ। ਆਹ ਬੱਲਬ ਵਾਲੇ ਹੋਲਡਰ ਨੂੰ ਬਈ ਇੱਕ ਵਾਰੀ ਆਪਾਂ ਇੱਥੇ ਲਾ ਦਿੰਨੇ ਆ, ਇਹ ਇਹਦੇ ਤੇ ਲਾ ਦਿੰਨੇ ਆ, ਇੱਥੇ ਕੰਮ ਸੈੱਟ ਆ। ਹਾਂ ਉਰੇ ਕੰਮ ਸੈੱਟ ਆ। ਤੇ ਆਹ ਤਾਰ ਟਪਾਉਣਾ ਮੈਂ ਅੰਦਰ ਦੀ, ਠੀਕ ਆ, ਅੰਦਰ ਲਾਵਾਂਗੇ ਆਹ ਤਾਰ। ਆ ਲੈ ਫੜ ਕੀਰਤ, ਖਿੱਚ। ਜਾਲ ਦੇ ਅੰਦਰ ਬੱਲਬ ਲਾਤਾ ਬਈ, ਹਜੇ ਲਾਈਟ ਗਈ ਹੋਈ ਆ, ਜਦੋਂ ਲਾਈਟ ਆ ਗਈ ਆਪੇ ਚੱਲ ਪੂ। ਆਜੋ ਹੁਣ ਆਪਾਂ ਆਹ ਝੋਨੇ ਦਾ ਬੂਰਾ ਵਿਛਾਉਂਦੇ ਆ, ਸਾਰੇ ਜਾਲ ਨੂੰ ਗੱਦੇ ਵਰਗਾ ਬਣਾ ਦਿੰਨੇ ਆ, ਪੋਲਾ ਪੋਲਾ।
ਆ ਲੈ ਵੀ ਕੀਰਤ। ਤਾਂ ਬਈ ਕੀਰਤ ਕਹਿੰਦਾ ਲਾਸਟ ਵਾਲਾ ਮੈਂ ਵਿਛਾਊਂਗਾ ਇੱਥੇ। ਤਾਂ ਬਈ ਸਾਰੇ ਦੇ ਅੰਦਰ ਝੋਨੇ ਦਾ ਬੂਰਾ ਪਾਤਾ, ਦੇਖੋ ਸਾਰਾ ਵਧੀਆ ਬਣਾਤਾ ਬਈ, ਇੱਥੋਂ ਤੱਕ ਪੈ ਗਿਆ। ਇਹਦੇ ਵਿੱਚ ਪੈ ਗਏ ਬਈ ਤਿੰਨ ਗੱਟੇ ਪੂਰੇ, ਬਾਕੀ ਦੇ ਤਿੰਨ ਚਾਰ ਗੱਟੇ ਆਪਾਂ ਰੱਖ ਲਏ। ਜਦੋਂ ਇਹ ਵੀਹ ਪੱਚੀ ਦਿਨਾਂ ਬਾਅਦ ਇਹ ਖਰਾਬ ਹੋ ਗਿਆ, ਇਹਨੂੰ ਕੱਢ ਕੇ ਉੱਤੇ ਪਾ ਦਾਂਗੇ ਜਾਂ ਐਸੇ ਦੇ ਉੱਤੇ ਪਾ ਦਾਂਗੇ। ਬਾਕੀ ਬਈ ਦੇਖੋ ਸਾਰਾ ਵਧੀਆ ਜਮਾ ਸੌਫਟ ਹੋ ਗਿਆ ਤੇ ਬਹੁਤ ਨਿੱਘਾ ਵੀ ਹੋ ਗਿਆ। ਆ ਫੜਾਈ ਜਾ ਕੇ ਕੀਰਤ, ਫੀਡਰ ਚੱਕ ਕੇ ਫੜਾ ਦੇ, ਛੱਡ ਦੇ। ਤਾਂ ਬਈ ਫੀਡਰ ਵੀ ਲੱਗ ਗਿਆ ਆਪਣਾ, ਇੰਨਾ ਕੁੱਚਾ ਬਹੁਤ ਆ ਹਨਾ, ਮੁਰਗੀਆਂ ਆਰਾਮ ਨਾਲ ਖਾ ਸਕਦੀਆਂ ਨੇ। ਇਹਦੇ ਨਾਲ ਬੰਨਤਾ ਜਮਾ ਵਿਚਾਲੇ ਸੈਂਟਰ 'ਚ, ਤਾਂ ਕੰਮ ਸੈੱਟ ਆ ਬਈ। ਆ ਸੀ ਬਈ ਦੋ ਫੀਡਰ ਆਪਣੇ ਕੋਲੇ, ਆ ਤਾਂ ਜਮਾ ਨਵਾਂ ਬਈ, ਇੱਕ ਵਾਰੀ ਵੀ ਨਹੀਂ ਯੂਜ਼ ਕੀਤਾ ਹੋਇਆ। ਇੱਕ ਆ ਦਾਣੇ ਵਾਲਾ ਤੇ ਆ ਪਾਣੀ ਵਾਲਾ, ਤੇ ਇੱਕ ਵੱਡਾ ਆਪਾਂ ਅੰਦਰ ਲਾਤਾ। ਤਿੰਨ ਫੀਡਰ ਬਹੁਤ ਨੇ ਬਈ Mini Poultry farm ਦੇ ਅੰਦਰ। ਦੇਖੋ ਵੀ ਮਿੱਤਰੋ, ਦੋ ਲਾਤੇ ਦਾਣੇ ਵਾਲੇ ਫੀਡਰ, ਆ ਸੀ ਤੀਜਾ ਫੀਡਰ ਪਾਣੀ ਵਾਲਾ। ਇੱਧਰ ਰੱਖ ਲੀਆਂ ਦੋ ਇੱਟਾਂ, ਇੱਥੇ ਰੱਖਾਂਗੇ ਪਾਣੀ ਵਾਲਾ ਫੀਡਰ। ਬਾਕੀ ਆਪਾਂ ਪਾਣੀ ਵਾਲਾ ਫੀਡਰ ਆਟੋਮੈਟਿਕ ਵੀ ਮੰਗਾਵਾਂਗੇ ਹਨਾ, ਆਨਲਾਈਨ ਲੈ ਲਾਂਗੇ, ਇੱਥੋਂ ਮਿਲਦਾ ਨਹੀਂ ਹੈਗਾ, ਆਨਲਾਈਨ ਮੰਗਾਉਣਾ ਪਊਗਾ, ਆਰਡਰ ਕਰਨਾ ਪਊਗਾ। ਤਾਂ ਬਾਕੀ ਬਈ ਦੇਖੋ ਲਾਈਨ ਦੇ ਵਿੱਚ ਤਿੰਨ ਫੀਡਰ ਹੋ ਗਏ, ਤੇ ਪਰਾਲੀ ਮੈਂ ਕਿਹਾ ਹੋਇਆ ਬਈ ਕਿਸੇ ਨੂੰ, ਉਹ ਇੱਕ ਅੱਧੇ ਦਿਨ ਚ ਆ ਜੂਗੀ, ਉਸ ਤੋਂ ਬਾਅਦ ਇਹਦੇ ਉੱਤੇ ਪਾ ਦਾਂਗੇ। ਬਾਕੀ ਸਾਰਾ ਕੰਮ ਡਨ ਆ ਹੁਣ। ਤੇ ਹੁਣ ਛੱਡਦੇ ਆਪਾਂ ਇਹਦੇ ਅੰਦਰ ਮੁਰਗੀਆਂ। ਦੱਬ ਦੋ, ਚੱਕੋ ਬਈ ਮਿੱਤਰੋ, ਬੱਲਬ ਵੀ ਚੱਲ ਪਿਆ ਆਪਣਾ। ਆ ਲਿਆਂਦੀਆਂ ਬਈ ਟਰੇਆਂ, ਟਰੇਆਂ ਰੱਖਾਂਗੇ ਆਪਾਂ ਇਹਦੇ ਵਿੱਚ, ਕਿਉਂਕਿ ਇੱਥੇ ਮੁਰਗੀਆਂ ਆਂਡੇ ਰੱਖਣਗੀਆਂ ਹਨਾ। ਇਹਦੇ ਵਿੱਚ ਥੋੜਾ ਜਿਹਾ ਬੂਰਾ ਪਾ ਦਾਂਗੇ ਚੱਕ ਕੇ, ਸੈੱਟ ਆ ਕੰਮ। ਆ ਦੂਜੀ ਨੂੰ ਇੱਧਰ ਧਰ ਦਿੰਨੇ ਆ, ਇੱਥੇ ਬੱਲਬ ਦੇ ਥੱਲੇ ਗਰਮੈਸ਼ ਰਹੂਗੀ। ਸੈੱਟ ਆ ਕੰਮ ਇਹਦਾ ਵੀ ਤੇ ਇਹਦਾ ਵੀ। ਹਜੇ ਆਪਣੇ ਕੋਲੇ ਦੋ ਟਰੇਆਂ ਨੇ ਬਸ, ਤਾਂ ਆਪਾਂ ਤਿੰਨ ਚਾਰ ਟਰੇਆਂ ਹੋਰ ਲਾਵਾਂਗੇ ਤਾਂ ਕਿ ਸਾਰੀਆਂ ਮੁਰਗੀਆਂ ਵਧੀਆ ਬਹਿ ਕੇ ਆਂਡੇ ਰੱਖ ਸਕਣ। ਦੇਖੋ ਵੀ ਮਿੱਤਰੋ, ਦੋਨੇ ਬੱਲਬ ਚਲਾਤੇ, ਪਹਿਲਾਂ ਇੱਕ ਲਾਇਆ ਸੀ ਤੇ ਹੁਣ ਦੂਜਾ ਵੀ ਲਾਤਾ, ਤੇ ਅੰਦਰ ਚਾਨਣ ਬਹੁਤ ਜ਼ਿਆਦਾ ਹੋ ਗਿਆ ਵੀਰੇ, ਐਨ ਸਾਰਾ ਪੂਰਾ ਚਾਨਣਾ ਤੇ ਪੂਰਾ ਨਿੱਘਾ, ਜਮਾ ਬੈਸਟ ਆ ਬਈ, ਓਕੇ ਆ ਕੰਮ। ਆਇਆ ਵੀ ਕੀਰਤ, ਛੱਡੀਏ ਮੁਰਗੀਆਂ ਸਾਰੀਆਂ ਅੰਦਰ। ਚੱਲ ਵੀ ਸਾਈਡ ਤੇ ਹੋ ਜਾ, ਉਧਰ ਹੋ, ਸਾਰੀਆਂ ਅੰਦਰ ਛੱਡ ਦਿੰਨੇ ਆ, ਉੱਤੋਂ ਖੋਲ ਕੇ ਅੰਦਰ ਛੱਡੀ ਚੱਲ, ਠੀਕ ਆ। ਇਹਨੂੰ ਡਾ ਦੇ, ਚੱਲ ਛੱਡ। ਇਹਦੇ ਅੰਦਰ ਸਾਰੀਆਂ ਸੋਨਾਲੀ ਮੁਰਗੀਆਂ ਨੇ, ਇੱਕ ਇੱਕ ਫੜ ਕੇ ਅੰਦਰ ਮਾਰੀ ਚੱਲ, ਠੀਕ ਆ।
ਚੱਕ ਲਾ ਚਿੱਟੀ ਮੁਰਗੀ, ਛੱਡ ਦੇ ਵੀ ਅੰਦਰ। ਚੱਲ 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 ਖੇਡ, ਲਿਆ ਵੀ ਅਗਲੀਆਂ। ਲਓ ਜੀ, ਦੂਜੀ ਵੀ ਆ ਗਈ। ਇਹ ਆ ਤਾਂ ਆਪਦੇ ਆਪ ਹੀ ਆ ਗਈ। ਚੱਲ ਚੱਲ ਅੰਦਰ ਚੱਲ, ਛੱਡ ਦੇ ਛੱਡ ਦੇ, ਜਾਣ ਦੇ। ਕਿੰਨੀਆਂ ਆ ਗਈਆਂ? ਦੋ ਤੇ ਦੋ ਚਾਰ, ਆ ਸੀ ਪੰਜਵੀਂ, ਛੱਡ ਦੇ। ਪੰਜ, ਆ ਸੀ ਛੇਵੀਂ, ਚੱਲ ਵੀ ਅੰਦਰ। ਆ ਲਿਆ ਸੱਤਵੀਂ, ਛੱਡ ਦੇ ਵੀ। ਆ ਸੀ ਅਗਲੀ, ਛੱਡ ਦੇ ਵੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਆ ਸੀ ਨੌਵੀਂ, ਛੱਡ ਦੇ ਛੱਡ ਦੇ। ਨੌ ਗਈਆਂ, ਲਿਆ ਵੀ ਦਸਵੀਂ। ਲਓ ਜੀ, ਦਸ ਸੋਨਾਲੀ ਮੁਰਗੀਆਂ ਵਾੜਤੀਆਂ ਤੇ ਹੁਣ ਲਿਆਉਂਦੇ ਆ ਆਰ ਆਈ ਆਰ ਤਿੰਨ ਵਾਲੇ ਮੁਰਗੇ। ਆਹ ਖੁੱਡੇ 'ਚ ਤਿੰਨ ਮੁਰਗੇ ਬੰਦ ਕਰ ਰੱਖੇ ਨੇ, double F G, R I R, ਇੱਕ ਸੋਨਾਲੀ। ਆ ਤਿੰਨੇ ਉਹਦੇ ਅੰਦਰ ਛੱਡਾਂਗੇ। ਕੀਰਤ ਕੱਢ ਲਾ, ਜਿਹੜਾ ਮਰਜ਼ੀ ਕੱਢ ਲਾ। ਇੱਕ ਆਰ ਆਈ ਆਰ ਮੁਰਗੀ ਵੀ ਇਹਦੇ ਅੰਦਰ, ਉਹ ਵੀ ਛੱਡਾਂਗੇ। ਓ ਹੋ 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 ਹੋ, ਆ ਕਿੱਧਰ ਉੱਡ ਲਿਆ? ਖੜ ਜਾ ਖੜ ਜਾ ਖੜ ਜਾ, ਭੱਜਦਾ ਕਿੱਧਰ ਆ? ਦੱਬ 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 ਇਹਨੂੰ ਦੱਬ। ਓਹੋ, ਨਿਕਲ ਗਿਆ। ਚੱਲ ਇਹਨੂੰ ਬਾਅਦ ਚੋਂ ਫੜ ਲਾਂਗੇ, ਆਹ ਫੜ ਪਹਿਲਾਂ। ਬੜਾ ਡਰਦਾ ਹੈਗਾ। ਇਹ ਚੋਂ ਕੱਢ ਲੈ, ਜਿਹੜਾ ਮਰਜ਼ੀ ਕੱਢ ਲਾ। ਹੁਣ ਨਾ ਛੱਡੀ। ਮੁਰਗੀ ਫੜ ਲਾ ਪਹਿਲਾਂ, ਮੁਰਗੀ ਫੜ ਲਾ। ਆ ਛੱਡਿਆ ਉਹਨੇ ਆ। ਬਸ ਹਟ ਜਾ, ਲਾ ਦਾ ਮੈਂ। ਚੱਲ ਆਹ ਮੁਰਗੀ ਨੂੰ ਉਹ ਚ ਛੱਡਾਂਗੇ, ਆ ਇਹਦੇ ਵਿੱਚ, Mini poultry farm ਚ। ਚਲੋ ਵੀ ਸਾਈਡ ਤੇ ਹੋ ਜਾਓ। ਲੈ ਛੱਡ ਦੇ, ਜਾਣ ਦੇ ਇਹਨੂੰ। ਲੈ ਮੁਰਗਾ ਲਿਆ ਹੁਣ ਕੱਢ ਕੇ। ਹੁਣ ਕੱਢਦੇ ਆਂ ਬਈ ਆ ਮੁਰਗੇ, ਤਿੰਨ ਮੁਰਗੇ ਛੱਡਾਂਗੇ। ਯਾਰ ਕੀਰਤਾ ਵੀ ਛੱਡਤਾ, ਆ ਨਾ ਜਾਣ ਦੇਈ ਹੁਣ। ਫੜ ਲੈ, ਕੋਈ ਨਹੀਂ, ਬਾਹਰ ਆਉਣ ਤੇ ਬਾਹਰ ਨਿਕਲ ਕੇ ਉਹਦੀ ਫੜ ਲਈ, ਦੱਬ ਲਈ ਨਾਲ ਦੀ ਨਾਲ। ਵੈਰੀ ਗੁੱਡ ਵੈਰੀ ਗੁੱਡ, ਦੱਬ ਲਾ ਦੱਬ ਲਾ ਦੱਬ ਲਾ। ਖੜ ਜਾ ਖੜ ਜਾ ਖੜ ਜਾ, ਉਹ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ। ਬਾ ਉੱਤੋਂ ਦੱਬ, ਟੂਈ ਫੜ ਇਹਦੀ, ਟੂਈ ਫੜ। ਚੱਕ ਲਾ ਚੱਕ ਲਾ, ਲਿਆ। ਹੋ ਹੋ
ਕਿੰਨਾ ਭਾਰੀ ਆ।
ਭਾਰੀ ਆ, ਲਿਆ। ਰਹਿਣ ਤੋਂ ਪਰਾਂ ਹੋਇਆ, ਸਾਈਡ ਤੇ ਹੋ ਜਾ।
ਮੈਂ ਤਾਂ ਮੈਂ ਡੰਬਲ ਨਹੀਂ ਚੱਕਦਾ।
ਲਿਆ ਛੱਡ ਮੁਰਗਾ।
ਆ ਮੈਂ ਤਾਂ ਡੰਬਲ
ਆ ਫੜ ਡਬਲ ਐਫ ਜੀ, ਫੜ ਲਾ ਫੜ ਲਾ ਫੜ ਲਾ। ਯੈਸ ਗੁੱਡ, ਫੜਿਆ ਗਿਆ ਫੜਿਆ ਗਿਆ। ਲਿਆ ਲਿਆ, ਚੱਕ ਲਾ। ਇਹ ਤਾਂ ਹੌਲਾ, ਉਹਦੇ ਨਾਲ ਤਾਂ ਹੌਲਾ ਇਹ। ਲਿਆ, ਤਿੰਨ ਮੁਰਗੇ ਬਹੁਤ ਨੇ, ਛੱਡ ਦੇ।
ਬਾਲਾ ਭਾਰੀ ਆ।
ਛੱਡ ਦੇ, ਛੱਡ ਦੇ। ਲਓ ਜੀ, ਆ ਵੀ ਗਿਆ ਡਬਲ ਐਫ ਜੀ। ਆ ਸੀ ਸੋਨਾਲੀ ਮੁਰਗਾ, ਤੀਜਾ ਮੁਰਗਾ। ਬਾਹਲਾ ਵੱਡਾ ਐਕਟਰ ਆ ਕੀਰਤਾ ਮੁਰਗਾ ਹਨਾ, ਐਕਟਿੰਗ ਬਾਹਲੀ ਕਰਦਾਗਾ। ਚੱਲ ਵੀ ਅੰਦਰ। ਕਿੰਨੀਆਂ ਮੁਰਗੀਆਂ ਹੋ ਗਈਆਂ ਹੁਣ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਮੁਰਗੀਆਂ ਹੋ ਗਈਆਂ, ਤਿੰਨ ਮੁਰਗੇ ਹੋ ਗਏ। ਆ ਵੀ ਕੀਰਤ ਨਵੀਂ ਨਵੀਂ ਜਗ੍ਹਾ ਲੱਭਦੀਆਂ ਨੇ ਹਨਾ ਬੈਠਣ ਵਾਸਤੇ। ਪਹਿਲਾਂ ਇਹ ਆਹ ਖੁੱਡੇ ਤੇ ਬਹਿੰਦੀਆਂ ਹੁੰਦੀਆਂ ਨੇ, ਆਹ ਲੱਕੜ ਵਾਲੇ ਤੇ, ਹੁਣ ਇਹ ਤੇ ਬੈਠਣ ਲੱਗ ਗਈਆਂ ਦੋ ਤਿੰਨ ਦਿਨਾਂ ਦੀਆਂ। ਫੈਂਸੀ ਕਬੂਤਰਾਂ ਦਾ ਨਵਾਂ ਖੁੱਡਾ ਤਿਆਰ ਹੋ ਗਿਆ ਬਈ। ਦੇਖੋ, ਐਂ ਖਾਨੇ ਬਣਾਤੇ ਜਿਵੇਂ ਆਪਣਾ ਪੁਰਾਣਾ ਖੁੱਡਾ ਹੁੰਦਾ ਸੀ ਹਨਾ ਪਹਿਲਾਂ, ਉਹਦੇ ਵਿੱਚ ਬਹੁਤ ਬੱਚੇ ਕੱਢਿਆ ਕਰਦੇ ਸੀ, ਤਾਂ ਬਈ ਉਹਦੇ ਵਾਂਗੂ ਐਂ ਬਣਾਤਾ, ਇੱਟਾਂ ਲਾ ਕੇ ਉੱਤੇ ਫੱਟੇ ਲਾਤੇ, ਤਾਂ ਬਈ ਚਾਰ ਪੰਜ ਖਾਨੇ ਬਣ ਗਏ ਤੇ ਇੰਨੀਆਂ ਹੀ ਜੋੜੀਆਂ ਨੇ ਆਪਣੇ ਕੋਲੇ। ਚਾਰ ਪੰਜ ਜੋੜੀਆਂ ਨੇ, ਚਾਰ ਪੰਜ ਖਾਨੇ ਆ, ਵਾਧੂ ਆ ਬਈ। ਆਜੋ ਹੁਣ ਲਿਆ ਕੇ ਛੱਡਦੇ ਆ ਅੰਦਰ, ਤੇ ਆਹ ਫਾਲਤੂ ਦੀ ਇੱਟਾਂ ਇਹ ਬਾਹਰ ਕੱਢ ਦਿੰਨੇ ਆ। ਬਾਕੀ ਕੰਮ ਸੈੱਟ ਆ ਬਈ, ਖੁੱਡਾ ਵੀ ਪੂਰਾ ਖੁੱਲ੍ਹਾ ਗਾ। ਆਇਆ ਫਿਰ ਲਿਆਈਏ ਇੱਕ ਕਬੂਤਰ ਕੱਢ ਕੇ। ਉਧਰੋਂ ਚੱਕ, ਤੇਰੇ ਤੋਂ ਨਹੀਂ ਚੱਕਿਆ ਨਾ ਰਹਿਮਤਾ, ਤੂੰ ਰਹਿਣ ਦੇ।
आप छोटे बच्चे हो। ਚਲੋ।
ਪਹਿਲਾਂ ਛੱਡਾਂਗੇ ਸੈਂਟੀਨੇਟ, ਪਹਿਲਾਂ ਸੈਂਟੀਨੇਟ ਰਹਿਮਤ, ਪਹਿਲਾਂ ਸੈਂਟੀਨੇਟ ਉਹ ਕੱਢ। ਹਾਂ, ਸੈਂਟੀਨੇਟ ਕੱਢ ਲਿਆ ਵੀ। ਲਓ ਜੀ, ਆ ਸੀ ਆਪਣਾ ਪਹਿਲਾ ਕਬੂਤਰ। ਚੱਲ ਵੀ ਅੰਦਰ, welcome.
Welcome to new welcome to new house.
ਇਹਨੂੰ ਵੀ ਛੱਡ ਦੇ। ਲਓ ਜੀ, ਇੱਕ ਜੋੜਾ ਛੱਡਤਾ ਆਪਾਂ, ਆ ਵੀ ਛੱਡ ਦੇ। ਬਹੁਤ ਸੋਹਣੇ ਲੱਗਣਗੇ ਬਈ ਆਹ ਖੁੱਡੇ ਦੇ ਵਿੱਚ, ਤੇ ਨਾਲੇ ਬਈ ਬਰੀਡਿੰਗ ਪੱਕਾ ਕਰਨਗੇ ਇਹਦੇ ਵਿੱਚ। ਲਿਆ ਵੀ ਅਗਲੇ, ਆ ਵੀ ਛੱਡ ਦੇ, ਛੱਡ ਦੋ, ਛੱਡ ਦੋ।
Welcome.
Welcome. ਬਸ ਆਇਆ ਰਹਿਮਤ, ਇੱਧਰ ਆਇਆ। ਓਹੋ, ਇੱਕ ਕਬੂਤਰ ਬਾਹਰ ਕੱਢਤਾ, ਇਹਨੂੰ ਵਾੜ ਅੰਦਰ। ਇੱਕ ਮਿੰਟ। ਸਾਰੇ ਕਬੂਤਰ ਛੱਡਤੇ, ਦੋ ਜੋੜੇ ਰਹਿ ਗਏ, ਇੱਕ ਆਪਣੇ ਸ਼ਿਰਾਜੀ ਤੇ ਇੱਕ ਮੁਖੀ। ਉਹ ਇੱਧਰ ਛੱਡ ਦਾਂਗੇ ਮੁਖੀ, ਤੇ ਸ਼ਿਰਾਜੀ ਜਦੋਂ ਬੱਚੇ ਕੱਢ ਲਏ ਉਦੋਂ ਛੱਡ ਦਾਂਗੇ। ਬਾਕੀ ਖੁੱਡਾ ਦੱਸਿਓ ਕਿਵੇਂ ਲੱਗਿਆ ਬਈ ਪੱਕਾ। ਬਾਕੀ ਬਈ ਇਹਦੇ ਬਾਰੇ ਜ਼ਰੂਰ ਦੱਸਿਓ ਕਿਵੇਂ ਲੱਗਿਆ Mini poultry farm. ਗੱਲਬਾਤ ਐਂਡ ਹੋ ਗਈ ਬਈ, ਮਿਲਦੇ ਆਂ, ਸਤਿ ਸ੍ਰੀ ਅਕਾਲ।